21ਵੀਂ ਸਦੀ ਦਾ ਕ੍ਰਾਂਤੀਕਾਰੀ ਕਵੀ ਅਵਤਾਰ ਸਿੰਘ ਪਾਸ਼ ਦੁਆਰਾ ਲਿਖੀ ਕਿਤਾਬ ਲੋਹ ਕਥਾ ਵਿੱਚੋਂ ਸੱਚ ਕਵਿਤਾ ਅੱਜ ਤੁਸੀਂ ਸੁਣੋਗੇ। ਤੁਸਾਂ ਦੇ ਮੰਨਣ ਜਾਂ ਨਾ ਮੰਨਣ ਵਿੱਚ ਸੱਚ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਦੁਖਦੇ ਅੰਗਾਂ ਤੇ ਸੱਚ ਨੇ ਇੱਕ ਜੂਨ ਭੋਗੀ ਹੈ ਤੇ ਹਰ ਸੱਚ ਜੂਨ ਭੋਗਣ ਬਾਅਦ ਯੁੱਗ ਵਿੱਚ ਬਦਲ ਜਾਂਦਾ ਹੈ ਤੇ ਇਹ ਯੁੱਗ ਹੁਣ ਖੇਤਾਂ ਤੇ ਮਿੱਲਾਂ ਵਿੱਚ ਹੀ ਨਹੀਂ, ਫੌਜਾਂ ਦੀ ਕਤਾਰਾਂ ਵਿੱਚ ਵਿਚਰ ਰਿਹਾ ਹੈ। ਕੱਲ੍ਹ ਜਦ ਇਹ ਯੁੱਗ ਲਾਲ ਕਿਲ੍ਹੇ ਉੱਪਰ ਸਿੱਟਿਆਂ ਦਾ ਤਾਜ ਪਹਿਨੀ ਸਮੇਂ ਦੀ ਸਲਾਮੀ ਲਏਗਾ ਤਾਂ ਤੁਸਾਂ ਨੂੰ ਸੱਚ ਦੇ ਅਸਲ ਅਰਥ ਸਮਝ ਆਵਣਗੇ। ਹੁਣ ਸਾਡੀ ਉਪੱਦਰੀ ਜਾਤ ਨੂੰ ਇਸ ਯੁੱਗ ਦੀ ਫਿਤਰਤ ਤਾਂ ਭਾਵੇਂ ਆਖ ਸਕਦੇ ਹੋ, ਇਹ ਕਹਿ ਛੱਡਣਾ ਕਿ ਝੁੱਗੀਆਂ 'ਚ ਪਸਰਿਆ ਸੱਚ ਕੋਈ ਸ਼ੈ ਨਹੀਂ, ਕਿੱਡਾ ਕੁ ਸੱਚ ਹੈ। ਤੁਸਾਂ ਦੇ ਮੰਨਣ ਜਾਂ ਨਾ ਮੰਨਣ ਵਿੱਚ ਸੱਚ ਨੂੰ ਕੋਈ ਫਰਕ ਨਹੀਂ ਪੈਂਦਾ। ਧੰਨਵਾਦ। ਅਵਤਾਰ ਸਿੰਘ ਪਾਸ਼।